ਇਹ ਬਾਲਾਂ ਚ ਇੰਨੀਆਂ ਗੋਂਝਲਾਂ ਪਾਈ ਫਿਰਦੀਆਂ। ਦੇਖੀ, ਵਿਆਹ ਤੇ ਜਾਣਾ ਤਾਂ ਨਹੀਂ ਜਾਣਾ ਆਪਾਂ।
ਇਹ ਬਲੈਂਡਰ।
ਬੋਲੇ ਬੁਰਛ ਆ ਵੀ, ਸਹੀ ਗੱਲ ਆ। ਇੰਨੇ ਤਾਂ ਰੰਗ ਵਾਲਿਆਂ ਕੋਲੇ ਨਹੀਂ ਹੁੰਦੇ। ਚਿੱਟੇ ਨਾ ਕਰ ਲਈ, ਸਪਰੇਅ ਮਾਰੀ ਜਾਨੀ ਆ। ਭੇਡਾਂ ਕਪਾਹ ਚੋਂ ਕੁੜੀਆਂ ਤਿਆਰ ਕਰਕੇ ਘਰੋਂ ਕੱਢਣੀਆਂ ਬਾਹਲੀਆਂ ਔਖੀਆਂ ਆ। ਨਾਲ ਖੜੇ ਦੇਖਾ ਕਿਹਦੇ ਵੱਧ ਮੂੰਹ ਥੱਪਿਆ। ਇੱਕ ਗੱਲ ਆ ਵੀ ਜਿੰਨਾ ਟਾਈਮ ਬੰਦਾ ਹੁੰਦਾ ਕੁਵਾਰਾ, ਉਨਾ ਟਾਈਮ ਤਾਂ ਬੰਦੇ ਦੇ ਹੁੰਦੇ ਫੁੱਲ ਨਜ਼ਾਰੇ। ਜਦੋਂ ਵਿਆਹਿਆ ਜਾਂਦਾ ਫੇਰ ਤਾਂ ਆਪ ਕਈ ਵਾਰੀ ਇਹੋ ਜਿਹੇ ਸੂਟ ਪਾ ਲੈਣਗੀਆਂ ਜਿਵੇਂ ਮਰਗ ਦੇ ਭੋਗ ਤੇ ਜਾਣਾ ਹੁੰਦਾ। ਬੰਦੇ ਕੋਲੇ ਉਹੋ ਜਿਹਾ ਕੋਈ ਹੁੰਦਾ ਨਹੀਂ। ਫੇਰ ਕਹਿਣਗੇ ਨਹੀਂ ਉਹੀ ਪਾਉਣਾ, ਫੇਰ ਉੱਥੇ ਲੜਾਈ। ਦੇਖ ਲਾ।
ਬਸ ਹੋ ਗਿਆ।
ਓਏ ਬਈ, ਮੈਨੂੰ ਕਾਹਤੋਂ ਛੇਤੀ ਭਜਾਉਣੀ ਹੁੰਦੀ ਆ ਵੀ ਆ ਜਾ ਛੇਤੀ?
ਉਹ ਮੈਨੂੰ ਟਾਈਮ ਵਾਲਾਂ ਤੇ ਟਾਈਮ ਲੱਗ ਗਿਆ ਮੇਰੇ।
ਆਪ ਹਜੇ ਤੱਕ ਤਿਆਰ ਨਹੀਂ ਹੋਈ, ਦੇਖ ਲੈ। ਲੈ ਲੈ, ਕੀ ਕਰਨਾ ਹੁਣ ਇਹਨਾਂ ਦਾ?
ਬਸ ਟਵਿਸਟ ਜਿਹੀ ਕਰਨੇ ਆ, ਸਪਰੇਅ ਮਾਰ ਦਿਓ ਬਾਅਦ ਚੋਂ।
ਊਂ ਖਿਲਾਰ ਦਿੰਦੇ ਆ ਬਾਲ ਤੇਰੇ।
ਕਿਆ ਤੇ ਕਿੰਨੇ ਵਜੇ ਦਾ ਟਾਈਮ ਦਿੱਤਾ ਉਹਨਾਂ ਨੇ?
ਟਾਈਮ ਤਾਂ ਵਿਆਹ ਦਾ 11 ਵਜੇ ਦਾ ਸ਼ੁਰੂ ਹੋਇਆ ਪਿਆ।
ਬਸ ਆਉਣ
ਐਵੇਂ ਮਾਰੀ ਜਾਂਦੀ ਆ ਮੰਮੀ ਨੂੰ ਕੀ ਪਤਾ।
ਹੁਣ ਮੈਂ ਆਹੀ ਪਾਉਣ ਲੱਗੀ ਆ।
ਪਾ ਲਾ ਕਿਹੜਾ ਕੋ ਪਾਉਣਾ, ਛੇਤੀ ਕਰ। ਇਸਨੇ ਬਿਸਨੇ ਨੀ ਲੋਟ ਆਉਂਦੇ ਇੱਕ ਤੇਰੇ। ਲੈ ਲੈ ਲੈ, ਕਿੱਥੇ ਮੰਮੀ ਜੁੱਤੀਆਂ ਦੀ?
ਉਹ ਬਹੁਤ ਕੁਛ ਕਰਦੀ ਐ ਸਵੇਰ ਦੀ ਨੇ, ਕੋਈ ਨਾ ਕੰਮ ਨਹੀਂ ਕੀਤਾ।
ਜੁੱਤੀਆਂ ਵੀ ਉਵੇਂ ਹੀ ਪਾਈ ਸੇਲ ਲਾਈ ਵੀ ਹੁੰਦੇ ਜਿਵੇਂ।
ਇੱਕ ਤਾਂ ਮੜਕਣ ਵੀ ਲੱਗ ਗਈ ਜਿਹੜੀ ਅਮਨੇ ਲਿਆਈ ਆ ਬਾਹਰ।
ਪਾਉਂਦੀ ਨਹੀਂ ਨਾ ਮੰਮੀ, ਰੌਲਾ ਤਾਂ ਆਹ।
ਮੈਂ ਬਾਹਰ ਸਾਰੀ
ਆ ਜਿਹੜੀ ਨਵੀਂ ਹੀਲ ਵਾਲੀ।
ਲੈ ਲੈ, ਇਹ ਰਾਤ ਨੂੰ ਹੀ ਤੂੰ ਗੰਢਾਂ ਜੀਆਂ ਮਾਰ ਕੇ ਪੈ ਜਾਂਦੀ, ਹੁਣ ਨੂੰ ਬਣ ਜਾਣੇ ਸੀ ਇਹ।
ਬਸ ਐਡੀ ਟੈਨਸ਼ਨ
ਚੱਲ ਊਂ ਇੱਕ ਗੱਲ ਤਾਂ ਲੋਟ ਆ, ਇਹ ਖਰਚਾ ਆਪਦਾ ਬਚਾ ਲੈਂਦੀ ਹੈ ਕਿ ਨਹੀਂ ਮੰਮੀ? ਘਰੇ ਘੁਰੀ ਕਰ ਲੈਂਦੀ ਆ, ਭਾਵੇਂ ਟਾਈਮ ਲਾਉਂਦੀ ਆ।
ਨਹੀਂ ਹੈ।
ਪਹਿਲਾਂ ਤੂੰ 9 ਵਜੇ ਦਾ ਇਹੀ ਕੰਮ ਕਰਨਾ ਸੀਗਾ ਉੱਠ ਕੇ।
ਉਹ ਫਿਰ ਮੈਂ ਬੇਹੀ ਹੋ ਜਾਣਾ ਸੀ ਹੁਣ ਤਾਂ ਵੀ।
ਲੈ
ਇੱਕ ਇਹਨੂੰ ਕਰਲ ਲਿਆ ਦੇਣਾ, ਉਹ ਪਾ ਲਿਆ ਕਰ।
ਮੰਮੀ, ਨਹੀਂ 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 ਨਹੀਂ, ਵਾਲ ਖਰਾਬ ਹੁੰਦੇ ਹੀਟ ਨਾਲ। ਮੇਰੇ ਕੋਲ ਹੈਗਾ ਸਮਾਨ ਤਾਂ ਸਾਰਾ, ਹੀਟ ਨਾਲ ਤਾਂ ਖਰਾਬ ਹੁੰਦੇ ਆ।
ਚੱਲ ਕਰਾਂ ਫਿਰ। ਚਿੱਟੇ ਨਾ ਕਰ ਲਈ, ਸਪਰੇਅ ਮਾਰੀ ਜਾਨੀ ਆ।
ਤਾਂ ਹੀ ਖੜਨਗੇ ਇਹ, ਮੇਰੇ ਵਾਲ ਸੈੱਟ ਨਹੀਂ ਹੁੰਦੇ ਆ ਪਿੱਛੇ।
ਆ ਸਲੇਟਾਂ ਹੀ ਖਿਲਾਰੀ ਫਿਰਦੀਆਂ ਸੀ।
ਹਾਂ, ਇਹ ਬੁੱਕ ਮੈਂ ਅੱਜ ਖੋਲੀ ਆ ਨਵੀਂ ਆਪਦੀ ਕਦ ਦੀ, ਪਤਾ ਟਾਈਮ ਇਹਦਾ ਚਾਹੀਦਾ, ਵਾਰੀ ਵੀ ਨਹੀਂ ਆਉਂਦੀ ਬੜੀ ਸਾਈਡ ਨਾਲ।
ਬਾਰੀ ਇੱਕ ਹੀ ਲਾਈ ਜਾਨੀ ਆ, ਦੋ ਸੁਰਖੀਆਂ ਤੇਰੇ ਕੋਲੇ ਬਸ। ਲੈ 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 ਲੈ, ਚੱਲ ਜਾ।
ਸੁਰਖੀਆਂ ਮੇਰੇ ਕੋਲ ਵਾਧੂ
ਤੇਥੋਂ ਪਹਿਲਾਂ ਤਾਂ ਮੈਂ ਤਿਆਰ ਹੋਇਆ ਆ, ਦੇ ਨਾਲੇ ਕਿੱਡੀ ਦੂਰੋਂ ਆਇਆ।
ਆਉਣ। ਮੇਰੇ ਵਾਲਾਂ ਦੇ ਪਿੱਛੇ ਮਾਰ ਦੇ ਮਾੜਾ ਜਿਹਾ।
5 ਵਾਰ ਦਿਨ ਤਾਂ ਮੁੜਿਆ
ਇੰਨੀ ਵੀ ਨਹੀਂ, ਇੰਨੀ ਵੀ ਨਹੀਂ, ਮੈਨੂੰ ਧੋਣ ਥੱਲੇ ਵੀ, ਥੱਲੇ ਵੀ, ਥੱਲੇ ਵੀ।
ਨਾਲੇ ਕਹੀਂ
ਹੈ।
ਇੱਧਰ ਬਸ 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 ਬਸ।
ਮੁੜਿਆ ਨਾ ਮੰਮੀ 5 ਵਜੇ ਤਾਂ ਇੱਥੇ ਕੁ ਰਹਿ ਗਈ।
ਬਸ ਬਸ ਬਸ, ਇੰਨੀ ਨਹੀਂ, ਮੇਰੇ ਧੋਣ ਵੇਲੇ ਬਹੁਤ ਔਖਾ ਹੋਣਾ। ਹਾਏ, ਮੇਰਾ ਆਹ ਬੁਰਸ਼, ਇੱਕ ਬੁਰਸ਼ ਪਤਾ ਨਹੀਂ ਕਿੱਥੇ ਗਿਆ।
ਜਿੰਨੀ ਮਰਜ਼ੀ ਟੌਰ ਲਾ ਲਾ ਯਾਰ, ਜਿੰਨੀ ਮਰਜ਼ੀ ਟੌਰ ਲਾ ਲਾ। ਨਹੀਂ ਆ ਹੁਣ ਆਈ ਪੈਡ ਵਾਂਗੂ ਇਕੱਠੀ ਕਰਤੀ ਹੈ ਬਸ।
ਬਸ ਇਹ ਬਹੁਤ ਵਧੀਆ ਵਾ, ਮੇਕਅਪ ਬਹੁਤ ਵਧੀਆ ਹੁੰਦਾ ਇਹਨਾਂ ਨੂੰ ਸਮੂਥ ਚ।
ਕਿਹੜੀ ਕਿਹੜੀ ਹੈ ਇਹ?
ਉਹ ਡਿਬੋਰ ਦੀ, ਡੈਬੋਰਾ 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 ਸੱਚ।
ਇਹ ਉਧਰੋਂ ਲਿਆਂਦੀ ਲੱਗਦੀ ਹੈ ਮੈਨੂੰ ਹਨਾ।
ਯੈਸ, ਦੋ ਮੰਗਾਈਆਂ ਸੀ ਮੈਂ।
ਲਾਈ ਤਾਂ ਇੱਕ ਵੀ ਨਹੀਂ ਅਜੇ ਤੱਕ ਤੂੰ।
ਆਹ ਦੇਖ ਤਾਂ ਪੈਲਟਾਂ ਪਈਆਂ ਉੱਧਰ ਪਈਆਂ ਵਾਧੂ।
ਲੈ। ਇਹਦਾ ਜਿਵੇਂ ਡੰਗਰ ਡਾਕਟਰ ਦਾ ਸਮਾਨ ਨਹੀਂ ਹੁੰਦਾ, ਐ ਰੱਖੀ ਫਿਰਦੀ ਐ।
ਲੋੜ ਪੈਂਦੀ ਹੈ ਇਸ ਕੀ।
ਹਾਂ, ਆ ਗਈ ਗੁੱਦ ਜੀ।
ਇਹ ਬਲੈਂਡਰ।
ਬੋਲੇ ਬੁਰਛ ਆ ਵੀ, ਸਹੀ ਗੱਲ ਆ। ਇਹਨੇ ਤਾਂ ਰੰਗ ਵਾਲਿਆਂ ਕੋਲੇ ਨਹੀਂ ਆਉਂਦੇ।
ਬਸ ਮੈਂ ਇੱਕ ਨਾ ਆਹ ਗੈਸ ਵਾਲੀ ਤੇ ਆਹ ਕਲਰ ਬਾਰ ਵਾਲੀ ਨਾਲ ਲੈ ਕੇ ਜਾਣੀ ਆ।
ਆ ਪੈਨਸਲ ਜੀ ਦੇਖ ਲਾ, ਜੇ ਪਾ ਕੇ ਤੁਰ ਪੈਗੀ ਤਾਂ ਪਾ ਲਾ, ਡੈਗ ਨਾ ਪਈ ਉੱਥੇ।
ਨਾ ਤੁਰ ਪਊ ਮੈਂ। ਇਹ ਮੇਰੀਆਂ ਫੇਵਰੇਟ ਨੇ ਸਾਰੀਆਂ।
ਚੱਲ ਕਰਾਂ।
ਬਸ ਠੀਕ ਆ।
ਮੇਰੀ ਟੁੱਟੀ ਸੀ ਹੀਲ ਇਹਨਾਂ।
ਅਮਰੀਕਾ ਦਾ ਟਾਈਮ ਸੈੱਟ ਕਰਿਓ।
ਚੱਲਦੀ ਨਹੀਂ, ਇਹ ਤਾਂ ਖੜੀ ਆ ਵੀ।
ਅੱਛਾ, ਨਵੀਂ ਅੱਜ ਖੋਲੀ ਹੈ ਪੈਕਿੰਗ ਹਜੇ।
ਖੜੀ ਕਾਹਤੋਂ ਆ ਇਹ? ਆਹ ਪਾਣੀ ਜਗ੍ਹਾ ਤੋਂ ਛਿੜਕੀ ਜਾਂਦੀ ਹੁਣ ਮੂੰਹ ਤੇ।
Makeup fixer.
ਇਹ ਕੀ ਆ?
Makeup fixer.
ਇਹਦੇ ਨਾਲ ਕੀ ਹੁੰਦਾ?
ਖੜ ਜਾਣਾ ਬਸ, ਉਹਨੇ ਸਟੇ ਹੋ ਜਾਣੀ ਉਹਦੀ।
ਦੇਖੀ, ਵਿਆਹ ਤੇ ਜਾਣਾ ਤਾਂ ਨਹੀਂ ਜਾਣਾ ਆਪਾਂ।
ਨਹੀਂ, ਬੇਫਿਕਰ।
ਹੈਂ? ਬੇਫਿਕਰ ਬੇਫਿਕਰ ਹੀ ਆਉਂ ਤਾਂ ਹੌਲੀ ਚੱਲ।
ਹਾਂ,
ਨਹੀਂ, ਅੱਜ ਤੂੰ ਹੀ ਚਲਾ, ਮੈਂ ਤੈਨੂੰ ਕੁਛ ਨਹੀਂ ਦੱਸਣਾ, ਜਮਾ 1% ਨਹੀਂ ਦੱਸਣਾ। ਕਿੰਨੇ ਦਿਨ ਹੋ ਗਏ ਸਿੱਖਦੀ ਨੂੰ?
ਮੈਨੂੰ ਆਉਣ ਲੱਗ ਗਈ।
ਬਸ ਠੀਕ ਹੈ, ਚਲਾ। ਡਰਾਈਵਰ ਹੀ ਦੇਖ ਰਿਹਾ ਅੱਜ। ਕੁਛ ਨਹੀਂ ਹੁੰਦਾ ਯਾਰ, ਜੇ ਜਿੰਨਾ ਬੇਧੜਕ ਹੋ ਕੇ ਚਲਾਏਂਗੀ ਨਾ, ਉਨੀ ਵਧੀਆ ਚਲਾ ਕੇ ਲੈ ਕੇ ਜਾਏਂਗੀ।
ਹੁਣ ਤਾਂ ਬਸ ਮੈਨੂੰ ਥੋੜਾ ਮੋੜਾਂ ਤੋਂ ਹੀ ਡਰ ਲੱਗਦਾ, ਹੋਰ ਨਹੀਂ।
ਕੋਈ ਨਾ, ਮੈਂ ਬੈਠਾ ਤੇਰੇ ਨਾਲ, ਬਸ ਕੋਈ ਚੱਕਰ ਹੀ ਨਹੀਂ।
ਟ੍ਰੈਫਿਕ ਤੋਂ ਵੀ ਨਹੀਂ ਲੱਗਦਾ ਹੁਣ ਤਾਂ। ਮੁੱਲਾਂਪੁਰ ਮੈਂ ਚਲਾਊਂ ਅੱਜ, ਦੇਖਿਓ।
ਚਲਾ ਚਲਾ, ਤੂੰ ਹੀ ਲੈ ਕੇ ਜਾਣੀ ਆ ਪੈਲਸ ਤੱਕ, ਜਿਵੇਂ ਮਰਜ਼ੀ ਲੈ ਜਾ, ਚਾਹੇ ਮਾਰ ਕੇ ਲੈ ਜਾ, ਚਾਹੇ ਸਾਬਤੀ ਲੈ ਜਾ।
ਲੈ ਆਈ ਨਹੀਂ ਜੱਸੂ ਨੂੰ ਆਪਾਂ ਨੇੜੇ ਜੇ ਫੋਨ ਕਰ ਲਾਂਗੇ।
ਚਲੋ ਜੀ ਚਲੋ, ਵੈਰੀ ਗੁੱਡ ਵੈਰੀ ਗੁੱਡ। ਅੱਜ ਅੱਗੇ ਨਾਲੋਂ ਫਰਕ ਆ, ਬਸ ਉਖਲੀਆਂ ਬਚਾਉਣੀਆਂ ਸਿੱਖ ਲਾ ਹੁਣ। ਹੁਣ ਜਿਹੜੇ ਤੇਰੇ 2-3 ਦਿਨ ਰਹਿ ਗਏ, ਉਹਨੂੰ ਉਖਲੀਆਂ ਵਾਲੇ ਰੋਡ 'ਚ ਲੈ ਕੇ ਆਉਣਾ, ਠੀਕ ਆ? ਹੁਣ ਕਿ ਮੈਨੂੰ ਉਖਲੀਆਂ ਬਚਾਉਣੀਆਂ ਸਿਖਾਓ, ਸਿੱਧੀ ਤਾਂ ਤੂੰ ਚਲਾ ਲੈਣੀ ਆ।
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ 2 ਵੱਜ ਗਏ।
ਓ, ਰੋਟੀ ਖਾਣ ਚੱਲੇ ਆਪਾਂ।
ਹਾਂ, ਰੋਟੀ ਵੀ ਖਾਣ ਚੱਲੇ ਆ, ਘੰਟਾ ਤਾਂ ਤੇਰੀਆਂ ਦੀਆਂ ਸਪਰੇਹਾਂ ਲੋਟ ਆਈਆਂ। ਸਹੀ ਗੱਲ ਆ, ਕਹਿੰਦੇ ਭੇਡਾਂ ਕਪਾਹ ਚੋਂ ਕੁੜੀਆਂ ਤਿਆਰ ਕਰਕੇ ਘਰੋਂ ਕੱਢਣੀਆਂ ਬਾਹਲੀਆਂ ਔਖੀਆਂ। ਹੁਣ ਵਿਆਹ 'ਚ ਤਾਂ ਪਤਾ ਹੀ ਆ ਵੀ ਨਿਕਲਦੀਆਂ ਨਹੀਂ, ਵਿਆਹ 'ਚ ਤਾਂ ਨਿਕਲਣੇ ਕੀ ਆ। ਇਹਨੇ ਐਵੇਂ ਥੋੜ੍ਹਾ ਕਿਹਾ ਕੁੜੀਆਂ ਦੀ ਭੇਡਾਂ ਵਾਲੀ ਗੱਲ। ਮੈਂ ਪਹਿਲਾਂ ਸੁਣਦਾ ਹੀ ਹੁੰਦਾ ਸੀਗਾ, ਅੱਜ ਮੈਂ ਦੇਖ ਵੀ ਲਈ।
ਹੁਣ ਤਾਂ ਮੋੜ ਮੋੜਨਾ ਆ ਗਿਆ ਮੈਨੂੰ।
ਬਾ ਮੋੜੀ ਚੱਲ ਕਰਾ ਜਿਹੜੇ ਮੋੜ ਮੋੜਨੇ ਆ, ਬਾ ਗਾਂਹ ਆਲੂਆਂ ਆਲੂਆਂ ਜਿਹਨੂੰ ਨਾ ਮੋੜਦੀ।
ਯਕੀਨ ਰੱਖ ਕੇ ਬੈਠੋ।
ਯਕੀਨ ਰੱਖ ਕੇ ਤੁਹਾਡੇ ਨਾਲ ਬੈਠੇ ਆ।
ਦੇਖ ਲਓ ਕਿੱਥੋਂ ਕਿੱਥੇ ਤੱਕ ਲਈ ਮੈਂ।
ਆ ਕੋਣੀ ਮੋੜ ਜੇ ਕਸੂਤੇ ਆ।
ਇਹ ਮੈਨੂੰ ਬਾਲੇ ਵਧੀਆ ਲੱਗਦੇ ਆ ਦੂਜੇ ਮੋੜਾਂ ਨਾਲੋਂ ਜਿਹੜੇ
ਅੱਛਾ, ਇਹ ਜਿਹੇ ਮੋੜ ਰੇਸਾਂ ਵਾਲੀਆਂ ਗੇਮਾਂ 'ਚ ਹੁੰਦੇ ਆ।
ਉੱਥੇ ਨਹੀਂ ਹੈਗਾ ਆਪਣੇ ਮੋਹਾਲੀ ਜਦੋਂ ਜਾਂਦੇ ਆ ਏਅਰਪੋਰਟ ਰੋਡ, ਉੱਥੇ ਹੀ ਸੀ।
ਹਾਂ
ਤੁਸੀਂ ਕਿੱਥੇ ਸੀਗੇ ਰਾਮਪਾਲ? ਉੱਥੇ ਹੀ ਸੀ ਆਹੋ, ਜਦੋਂ ਸੁਹਾਣਾ ਸਾਹਿਬ ਨੂੰ ਜਾਂਦੇ ਆ।
ਚਲੋ ਜੀ।
ਆਹ ਦੇ ਬਸ ਆ ਗਿਆ ਪੈਲਸ ਤਾਂ।
ਹੈਂ,
ਪੈਲਸ ਆ ਗਿਆ, ਮੈਂ ਕਿਹਾ ਤਾਂ ਹੀ ਇੱਧਰ।
ਪੈਲਸ ਆ ਗਿਆ ਜੀ, ਪੈਲਸ। ਚਲੋ ਤਾਂ ਵੀ ਸ਼ੁਕਰ ਆ, ਧੰਨਵਾਦ ਤੁਹਾਡਾ ਬਹੁਤ ਬਹੁਤ ਜਿਹੜਾ ਸਾਨੂੰ ਤੁਸੀਂ ਇੱਥੇ ਤੱਕ ਪਹੁੰਚਾਇਆ।
ਹਾਂ,
ਨਹੀਂ ਤੂੰ ਤਿਆਰ ਹੋਣ ਨੂੰ ਇੰਨਾ ਟਾਈਮ ਕਾਹਤੋਂ ਲਾਇਆ, ਮੈਨੂੰ ਪਹਿਲਾਂ ਉਹ ਦੱਸ। ਹੈਂ, ਮੈਨੂੰ ਉੱਥੋਂ ਸਵੇਰ ਦੀ ਕਿੱਥੇ ਆ 20 ਫੋਨ ਲਾਤੇ ਆਉਂਦੇ ਆਉਂਦੇ ਨੂੰ।
ਮੈਨੂੰ ਆਏ ਸੀ ਸਪਰੇਅ ਨਾ ਮੇਰੀ ਆ ਉਹ ਭੁੱਲ ਜਾਓ।
ਸਪਰੇਅ ਮੈਂ ਲੈ ਕੇ ਆਉਣੀ ਉਹ ਜਦੋਂ ਤੈਨੂੰ ਕੇਰਾਂ ਕਹਦੇ ਮੈਂ ਲੈ ਕੇ ਆਉਂ। ਸਪਰੇਅ ਨੂੰ ਵੀ ਤੂੰ ਤਾਂ 15 ਮਿੰਟ ਲਾਤੇ, ਇੰਨਾ ਟਾਈਮ ਤਾਂ ਨਾਈ ਨਹੀਂ ਲਾਉਂਦਾ ਵਾਲ ਕੱਟ ਕੇ ਲਾਉਣ ਨੂੰ। Very good. ਚੱਲ ਚੱਲ, ਇੱਧਰ ਸਕੂਟਰੀ ਆਉਂਦੀ ਆ।
ਆ ਗਿਆ ਪੈਲਸ ਆ ਦੇ।
ਗੇਅਰ ਪਾਓ ਜੀ ਚੌਥਾ ਜੀ।
ਨਹੀਂ ਨਹੀਂ, ਚੌਥਾ ਕਦੋਂ ਹੋਣਾ? ਤੇ ਆ ਗਿਆ ਪੈਲਸ।
ਉਹ ਪੈਲਸ ਤਾਂ ਆ ਗਿਆ, ਗੱਡੀ ਦਾ ਗੇਅਰ ਮੰਗਦੀ ਆ ਨਾ।
ਜੱਸੂ ਨੂੰ ਫੋਨ ਲਾਓ ਮਾੜਾ ਜਿਹਾ ਹੁਣ।
ਜੱਸੂ ਨੂੰ ਲਾਉਣਾ ਫੋਨ।
ਆਂਟੀ ਨੇ ਜੱਸੂ।
ਇੱਥੇ ਨਹੀਂ ਮੰਮੀ ਆ ਵੀ।
ਵਾਹ ਜੀ ਵਾਹ, ਕਿਹਨੇ ਦੱਸ ਪਾਈ ਸੀ ਇਹ? ਹੈ ਹੈ ਜੱਸੂ, ਦੱਸ ਕਿਹਨੇ ਪਾਈ ਸੀ?
ਭੈਣ ਦੇ ਪੀਸੇ ਨੇ, ਪ੍ਰੋਫੈਸਰ ਨੇ।
ਅੱਛਾ, ਪਹਿਲਾਂ ਹੀ ਕਹੋਗੇ ਜਾਉਂਦਾ ਰਹੇ, ਬਾਅਦ ਚ ਦੇਖਿਓ ਤੁਸੀਂ ਉਹਨੇ ਗਾਲਾਂ ਕੱਢਿਆ ਕਰਨੀਆਂ ਤੁਸੀਂ।
ਨਹੀਂ ਨਹੀਂ, ਜਾਂਦਾ ਰਹਿ ਹੀ ਆ।
ਹਾਂ ਯਾਰ, ਇੱਕ ਵਾਰੀ ਪੁੱਛੀਦਾ ਵੀ ਹੁੰਦਾ ਬੰਦੇ ਆਏ ਆ ਵੀ ਕੋ ਖਾਣਾ ਪੀਣਾ ਵਾ।
ਮੈਂ ਕਿਹਾ ਕੁਛ ਖਾਓ ਪੀਓ, ਤੇ ਹੁਣ ਮੈਂ ਮੂੰਹ 'ਚ ਤੇਰੇ ਪਾਉਣਾ ਆ।
ਹਾਂ ਕੀ ਓਏ ਕਰੀ ਓਵੇਂ ਲੈ ਆ ਘੱਗਰਾ ਕਿੱਥੋਂ ਲਿਆਂਦਾ ਸੀ ਇਹ ਜੱਸੂ? ਹੈ
inder beniwal studio ਤੋਂ।
ਅੱਛਾ, ਆ ਨਾਲ ਖੜੇ ਦੇਖਾ ਕਿਹਦੇ ਵੱਧ ਮੂੰਹ ਥੱਪਿਆ।
ਦੋਨਾਂ ਦੇ ਘੱਟ ਹੀ ਆ।
ਇੱਕੋ ਜਿਹਾ ਹੀ ਆ, ਇੱਕੋ ਜਿਹਾ ਹੀ ਆ ਤੁਹਾਡਾ ਦੋਵਾਂ ਦਾ। ਨਾ ਪਵਾਉਣਾ ਫੋਟੋਆਂ ਭੇਜ ਫਿਰ ਸਾਡੀਆਂ ਜਿਹੜੀਆਂ ਕੀਤੀਆਂ ਪਹਿਲਾਂ।
ਸ਼ਗਨ ਦੇ ਪਹਿਲਾਂ, ਪਹਿਲਾਂ ਸ਼ਗਨ।
ਨਹੀਂ ਨਹੀਂ, ਪਹਿਲਾਂ ਫੋਟੋਆਂ ਭੇਜ। ਸੋਹਣੇ ਖਾ ਪੀ ਲਿਆ, ਚੱਲ ਫਿਰ ਚੱਲ ਗਏ। ਉਹ ਗਾਣਾ ਲਾਇਆ ਪਿਆ ਤੇਰੇ ਤੇ ਯਾਰ, ਨੱਚਦੀ ਨਹੀਂ ਤੂੰ ਸਾਲੀਏ ਜਾ ਕੇ ਉੱਧਰ। ਸਾਲੀ ਤੇ ਗਾਣਾ ਲਾਇਆ ਪਿਆ। ਉਹ ਲੈ ਲੈ, ਸਾਰੇ ਬਰਾਤੀ ਤੁਹਾਡੇ ਨੱਚੀ ਜਾਂਦੇ ਆ। ਮੈਨੂੰ ਲੱਗਦਾ ਤੁਹਾਡੇ ਤਾਂ ਲੜਾਈ ਹੋਊ ਅੱਜ। ਆ ਲਾਭ ਹੀਰਾ ਹੀ ਚੱਲੀ ਜਾਂਦਾ।
ਸਾਰੇ ਫੌਜੀ ਆ ਨਾ?
ਫੌਜੀ ਲਾਭ ਹੀਰਾ ਹੀ ਸੁਣਦੇ ਆ,
ਸਾਰੇ ਫੌਜੀ ਆ, A to Z ਸਾਰੇ।
ਸਾਰੇ ਫੌਜੀ ਆਏ ਆ।
ਡੈਡੀ ਨਾਲ ਦੇ ਵੀ, ਉਧਰੋਂ ਮਾਸੜ ਜੀ ਦੇ ਨਾਲ ਦੇ ਵੀ।
ਕਿਉਂ ਆ ਤੂੰ ਆ ਸ਼ੀਸ਼ੇ ਵਾਲਾ ਲਹਿੰਗਾ ਕਿੱਥੋਂ ਲੈ ਕੇ ਆਂਦਾ? ਇਹਦਾ Kulwinder Dhillon ਦੀ ਬੋਲੀ ਵਾਲਾ ਹੈ ਨਾ ਇਹ, ਜਿਹੜੀ ਗੁੱਟ ਤੇ ਮੋਰਨੀ ਪਾਈ ਵਾਲਾ।
inder beniwal studio, inder beniwal studio.
ਇਹ ਬਾਲਾਂ ਚ ਇੰਨੀਆਂ ਗੋਂਝਲਾਂ ਪਾਈ ਫਿਰਦੀਆਂ, ਨਿਕਲਣੀਆਂ ਕਿਵੇਂ?
ਕੀ ਕਹਿੰਦਾ?
ਆ ਵੀ ਪਾਉਣ ਨੂੰ ਫਿਰਦੀ ਸੀ, ਇਹਦੇ ਪਈਆਂ ਨਹੀਂ ਆਏ। ਵਾਹ ਜੀ ਵਾਹ, ਡਾਈਟਾਂ ਚੱਲ ਰਹੀਆਂ ਕੁੜੀ ਦੀਆਂ। ਦੇਖਿਆ, ਮਿੱਠਾ ਵੀ ਬੰਦਾ, ਤਲੀਆਂ ਚੀਜ਼ਾਂ ਵੀ ਬੰਦਾ।
ਆਹ ਮੇਰਾ ਨਹੀਂ ਹੈਗਾ।
ਤੇ ਮਰਜੀ ਜਾ ਵੜੋ, ਇਹਨਾਂ ਦੀਆਂ ਫੋਟੋਆਂ ਨਹੀਂ ਲੋਟ ਆਉਂਦੀਆਂ ਹੈ। ਚਲੋ ਜੀ, ਕੀ ਹੋ ਗਿਆ?
ਕੰਨ 'ਚ ਪਾਣੀ ਦੱਸਣ ਲੱਗ ਗਿਆ ਮੈਥੋਂ ਨੇ ਭਾਰੇ ਨਹੀਂ ਪੈਂਦੇ ਯਾਰ ਆਹ।
ਤੇ ਨਾ ਪਾਉਂਦੀ
ਮੈਂ ਤਾਂ ਅੰਗੇਜਮੈਂਟ ਵੇਲੇ ਵੀ ਤਾਂ ਹੀ ਲਾਤੇ ਸੀ ਉਦੋਂ।
ਕਿਹਨੇ ਕਿਹਾ ਸੀ ਭਾਰੇ ਪਾਉਣ ਨੂੰ ਇਹਨੇ? ਉਹ ਚਾਂਬੜ ਚਾਂਬੜ ਕੇ ਮੈਂ ਆਹ ਪਾਉਣਾ, ਆਹ ਪਾਉਣਾ। ਇੱਕ ਗੱਲ ਆ ਵੀ ਜਿੰਨਾ ਟਾਈਮ ਬੰਦਾ ਹੁੰਦਾ ਕੁਵਾਰਾ, ਉਨਾ ਟਾਈਮ ਤਾਂ ਬੰਦੇ ਦੇ ਹੁੰਦੇ ਫੁੱਲ ਨਜ਼ਾਰੇ। ਜਦੋਂ ਵਿਆਹਿਆ ਜਾਂਦਾ ਫੇਰ ਤਾਂ ਆਪ ਕਈ ਵਾਰੀ ਇਹੋ ਜਿਹੇ ਸੂਟ ਪਾ ਲੈਣਗੀਆਂ ਜਿਵੇਂ ਮਰਗ ਦੇ ਭੋਗ ਤੇ ਜਾਣਾ ਹੁੰਦਾ। ਬੰਦੇ ਕੋਲੇ ਉਹੋ ਜਿਹਾ ਕੁਛ ਹੁੰਦਾ ਨਹੀਂ, ਫੇਰ ਕਹਿਣਗੇ ਨਹੀਂ ਉਹੀ ਪਾਉਣਾ, ਫਿਰ ਉੱਥੇ ਲੜਾਈ। ਇਦੋਂ ਬੰਦਾ ਕੁਵਾਰਾ ਵਰੇ ਜਾਂਦਾ, ਜਦੋਂ ਮਰਜੀ ਜਿਹੜਾ ਕੋਈ ਮਰਜੀ ਮੂਹਰੇ ਆ ਗਿਆ ਪਾ ਕੇ ਲੰਘ ਜਾਂਦਾ।
ਠੀਕ।
ਤੇ 2-2 ਘੰਟੇ ਪਹਿਲਾਂ ਸਿਲੈਕਟ ਕਰਨ ਨੂੰ ਲਾ ਦਿੰਦੀ ਆ, ਬਾਅਦ ਚੋਂ
ਮੈਂ ਅੱਜ ਤਾਂ ਮੈਂ ਪਹਿਲੀ ਵਾਰ ਚ ਕੱਢ ਲਿਆ ਸੂਟ।
ਇੱਕ ਸੂਟ ਉਹੋ ਜਿਹੇ ਫਿੱਕੇ ਜਿਹੇ ਲੈ ਲੈਂਦੀ ਆ ਬੁੜੀਆਂ ਵਾਂਗੂ, ਵੀ ਹਜੇ ਤੇਰੀ ਉਮਰ ਨਹੀਂ ਫਿੱਕਿਆਂ ਵਾਲੀ, ਗੂੜੇ ਪਾਇਆ ਕਰ।
ਯਾਰ ਮੈਨੂੰ ਗੂੜੇ ਨਹੀਂ ਪਸੰਦ, ਮੈਨੂੰ ਗੂੜਾ ਪਸੰਦ ਨਹੀਂ। ਮੈਨੂੰ
ਮੈਨੂੰ ਉਹੋ ਜਿਹੀ ਪੱਗ ਬੰਨਣੀ ਪੈਂਦੀ ਆ ਫਿੱਕੀ।
ਬੰਨੀ ਤਾਂ ਹੈ ਨਹੀਂ ਅੱਜ।
ਅੱਜ ਹੀ ਨਹੀਂ ਬੰਨੀ, ਅੱਜ ਤਾਂ ਮੈਂ ਫਿਰ ਜਾਣ ਕੇ ਬੰਨ ਕੇ ਆਇਆ ਇਹ ਜੀ ਕਿ ਜਿਵੇਂ ਮੈਂ 55 ਸਾਲਾਂ ਦਾ ਹੋ ਗਿਆ ਹੁਣ, ਐਂ ਕਦੇ ਫਿੱਕੀ ਜੀ ਤੋਤੇ ਰੰਗੀ ਬਣਾ ਦਿੰਦੀ ਆ, ਕਦੇ ਫਿੱਕੀ ਜੀ ਨੀਲੀ ਬਣਾ ਦਿੰਦੀ ਆ।
ਫਾਈਨਲ ਅਦਰਕ ਲੈ ਲਈਏ ਆਪਾਂ ਉੱਥੋਂ ਤੇ ਹਾਂ,
ਅਦਰਕ ਤਾਂ ਲੈ ਲੈਨੇ ਆ, ਚਾਰ ਬਣਾਉਣਾ। ਮੈਂ ਕਹਿੰਦਾ ਮੰਮੀ ਨੂੰ ਆਪਾਂ ਚਾਰ ਵਾਲੀ ਇੱਕ ਵੀਡੀਓ ਪਾ ਦਈਏ ਆ। ਇੰਨਾ ਚਾਰ ਚੱਲਦਾ ਨਾ ਸਾਡੇ ਤਾਂ, ਸਾਰੇ ਜਾਣੇ ਮੰਮੀ ਵਾਲਾ ਚਾਰ ਹੀ ਖਾ ਕੇ ਖੁਸ਼ ਆ।
ਅਦਰਕ ਲੈ ਕੇ ਉਹਨਾਂ ਨੂੰ ਪਸੰਦ
ਬਾਹਰ ਵੀ ਮਾਮੇ ਹੁਣਾਂ ਨੇ ਵੀ ਮੰਗਾਇਆ, ਦੇਖ ਲੈ ਕਿੰਨਾ ਲੈ ਗਿਆ ਮਾਮਾ ਚਾਰ ਉਹਨਾਂ ਦਾ
ਪਤਾ ਨਹੀਂ, ਥੋੜਾ ਜਿਹਾ ਹੀ ਸੀ, ਕਿਲੋ ਕੁ ਸੀ।
ਕਿਲੋ। ਹੁਣ ਮਾਮੀ ਨੇ ਪਹਿਲਾਂ ਹੀ ਕਹਿਤਾ, ਅੱਜ ਥੱਲੇ ਦੀ ਨਾ, ਮਾਮੀ ਨੇ ਪਹਿਲਾਂ ਹੀ ਆਰਡਰ ਦਿੱਤਾ ਇਹਨਾਂ ਵੀ ਮੰਮੀ ਦੀ ਆਪਾਂ ਚਾਰ ਵਾਲੀ ਵੀਡੀਓ ਬਣਾ ਕੇ ਪਾਈ।
ਹਾਂ, ਉੱਪਰ ਹੀ ਜਾ, ਉੱਪਰ ਹੀ।
ਕਾਹਦਾ ਕਾਹਦਾ ਚਾਰ ਬਣਾ ਦਿੰਦੇ ਆ ਮੰਮੀ?
ਮੇਰੀ ਦਾਦੀ ਵੀ ਬਹੁਤ ਵਧੀਆ ਬਣਾਉਂਦੀ ਹੁੰਦੀ ਸੀ। ਸਾਰੇ ਸਾਰੇ ਹੀ ਵਧੀਆ ਬਣਾਉਂਦੇ ਆ।
ਮੈਂ ਮੰਮੀ ਦੀ ਗੱਲ ਕਰਦਾ, ਕਾਹਦਾ ਕਾਹਦਾ?
ਅੰਬ ਦਾ, ਨਿੰਬੂ ਦਾ,
ਉੱਚੀ ਬੋਲ ਪਾ। ਖਾ ਕੇ ਨਹੀਂ ਵਿਆਹ ਤੋਂ ਕੋ
ਅੰਬ ਦਾ, ਨਿੰਬੂ ਦਾ, ਮਿਰਚਾਂ ਦਾ, ਗਾਜਰਾਂ ਦਾ, ਸਾਰੇ ਔਲਿਆਂ ਦਾ, ਅਦਰਕ ਦਾ।
ਸਾਰਾ ਚਾਰ। ਹਾਂ, ਮਿਰਚਾਂ ਦਾ ਤੇ ਆ ਉਹਦਾ ਅਦਰਕ ਦਾ ਚਾਰ ਬੜਾ ਸਵਾਦ ਬਣਾਉਂਦੇ, ਔਲਿਆਂ ਦਾ ਵੀ।
ਹਾਂ, ਹੁਣ ਆਪਾਂ ਅਦਰਕ ਲੈਣਾ, ਦੂਜੇ ਗੱਡੀ ਮੈਂ ਸੁਣ।
ਅੱਛਾ ਚਲੋ,
ਹਜੇ ਮੈਂ ਲੱਤਾਂ ਜਿਹੀਆਂ ਸਿੱਧੀਆਂ ਕਰ ਲਾਂ, ਵਿਸ਼ਾਲੇ ਹੋ ਗਏ।
ਉਹ ਸਿੱਧੀਆਂ ਕਰਦਾ ਫਿਰ ਟਰੰਪਲੀਨ ਤੇ ਟੱਪ ਕੇ
ਹੌਲ ਨਾ ਚਾੜਿਓ ਚੰਗਾ ਹਾਲ ਆ।
ਥੱਲੇ ਦੀ ਜਾਣਾ।
ਹਾਂ, ਥੱਲੇ ਉਹ ਹੈਗਾ ਇੱਕ ਬੰਦਾ, ਉਹਦੇ ਵਧੀਆ ਹੁੰਦੀ ਸਬਜ਼ੀ।
ਉਹ ਵਿਆਹ ਵਧ ਗਿਆ ਸੀ ਇਹਦਾ, ਵਿਆਹ ਵਧੀਆ ਸੀ ਪੂਰਾ।
ਹਾਂ, ਵਿਆਹ ਵਧੀਆ ਸੀ। ਮੇਰੇ ਤਾਂ ਨੱਚਣ ਨੂੰ ਜੀ ਕਰਿਆ।
ਨੱਚਣ ਨੂੰ ਜੀ ਕਰੇ, ਨੱਚ ਲੈਂਦੀ ਫਿਰ।
ਜੱਸੂ ਕਹਿੰਦੀ ਤਾਂ ਸੀ ਵਿਚਾਰੀ, ਸੋਹਣਾ ਕੀਤਾ ਸੀ ਮੇਕਅਪ ਦੋਨਾਂ ਦਾ ਹੀ ਉਹਨੇ, ਹਨਾ, ਬੰਦੇ ਨੇ।
ਹੋਰ ਉਹ ਬੁੜੀਆਂ ਮੂੰਹਾਂ ਦੀ ਹੋ ਜਾਂਦੀ ਆ ਇੱਕ ਦੂਜੀ ਦੇ ਵੀ, ਉਹਦਾ ਨਾ ਮੇਥੋਂ ਵੱਧ ਚਮਕੇ, ਉਹਦਾ ਨਾ ਮੇਥੋਂ ਵੱਧ ਚਮਕੇ।
ਇੱਥੇ
ਹੋਰ ਕੁਛ ਦੇਖਿਆ ਤੂੰ ਵਿਆਹ 'ਚ? ਕੱਲਾ ਮੇਕਅਪ ਹੀ ਦੇਖਿਆ? ਤੇਰੇ ਮੇਕਅਪ ਤੇ ਬਲੌਗ ਬਣਾਉਣ ਲਾ ਦਿੰਦੇ ਆ।
ਹੈਂ?
ਮੇਕਅਪ ਦੀ ਵੀ ਜਾਣਕਾਰੀ ਦੇ ਦਿਆ ਕਰ।
ਨਹੀਂ, ਹਜੇ ਮੈਂ ਉਹ ਚੱਕ ਪਿਆ ਥੱਪੜ ਉਹਦੀ ਭਾਈ ਦੇ, ਲੜੀ ਜਾਂਦੇ ਆ ਉਹ।
ਐਂ ਲੜਦੇ ਹੁੰਦੇ ਆ ਫਿਰ ਲਵ ਲੋ ਮੈਰਿਜਾਂ ਵਾਲੇ। ਨਹੀਂ, ਪਿਆਰ ਬਹੁਤ ਕਰਦੇ ਹੁੰਦੇ ਲਵ ਮੈਰਿਜ ਵਾਲੇ, ਹਨਾ?
ਹੂੰ
ਤੂੰ ਮੈਨੂੰ ਪਿਆਰ ਕਰਦੀ ਹੈ ਕਿੰਨਾ ਕੁ?
ਹੂੰ
ਜਿਹੜੇ ਹਿਸਾਬ ਨਾਲ ਆਏ ਹੂੰ ਮੈਨੂੰ ਲੱਗਦਾ
ਭਾਈ ਹੁਣ ਵਾਲਾ ਸਬਜ਼ੀ ਵਾਲਾ ਗੱਲਾਂ ਚ ਉਧਰ ਨਾ ਚਲੇ ਜਾਇਓ ਸਿੱਧੇ।
ਨਹੀਂ, ਮੈਂ ਤਾਂ ਗੱਲ ਪਿਆਰ ਦੀ ਕਰਦਾ, ਤੂੰ ਆਏ ਬਸ ਇੰਨਾ ਕੀ, ਇੰਨਾ ਕੀ ਬਾਅਦ ਤੋਂ ਤਾਂ ਲਾ ਦੇਣੇ ਆਏਗਾ ਬਹੁਤ ਜ਼ਿਆਦਾ।
ਹਾਂ ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆ ਆ
ਹੋ ਗਿਆ ਸ਼ੁਰੂ ਕੰਮ?
ਸ਼ੁਰੂ ਕੰਮ ਹੋ ਗਿਆ।
ਮੈਂ ਕਿਹਾ ਤਾਂ ਸੀ ਤੁਹਾਨੂੰ ਬਈ ਇੱਕ ਅੱਧਾ ਦਿਨ ਹੀ ਕੱਢਣਾ, ਬਾਅਦ ਚ ਤਾਂ ਐਂ ਕਰਨਾ ਆ ਕੇ।
ਅੱਛਾ।
ਉੱਥੇ ਜਮਾਂ ਨਹੀਂ ਚੁੱਪ ਹੁੰਦੀ ਸੀ 5 ਮਿੰਟ ਵੀ ਨਾ।
ਹਾਂ,
ਕੰਮ ਤਾਂ ਤੁਹਾਡਾ ਕਰਦੀ ਆ, ਮਿੰਟ ਨਹੀਂ ਤਾਂ ਸਕਿੰਟ ਨਹੀਂ।
ਲੈ।
ਸਾਰਾ ਕਰਦੀ ਆਂ, ਝਾੜੂ ਪੋਚਾ ਵੀ ਕਰਦੀ ਆ, ਲੀੜੇ ਵੀ ਧੋਨੀ ਆ, ਰੋਟੀਆਂ ਵੀ ਪਕਾ ਕੇ ਦਿੰਨੀ ਆ।
ਕਿਉਂ ਕਿਉਂ
ਆ ਡੈਡ ਕੋਈ ਕਹਿੰਦਾ,
ਮਿੰਟ ਦਾ ਕੰਮ ਕਰਦਾ, ਮਿੰਟ ਦਾ ਕੰਮ ਤਾਂ ਕਹੋ ਮੈਂ ਮੰਜੇ ਤੇ ਪਈ ਆ ਰਜਾਈ ਲਈ।
ਕਿਉਂ
ਉਹ ਡੈਡੀ ਕਹਿੰਦਾ, ਮੈਂ ਤਾਂ ਕੁਛ ਨਹੀਂ ਕਿਹਾ ਤੈਨੂੰ।
ਨਾ ਡੈਡੀ ਕਹਿੰਦਾ, ਡੈਡੀ ਘਰੇ ਵੜਦਾ, ਡੈਡੀ ਦੇਖਦਾ, ਡੈਡੀ ਨੂੰ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਆਉਂਦੇ ਨੂੰ।
ਹਾਂ।
ਭੁੱਖਾ ਮੈਂ ਭੁੱਖਾ ਮੈਂ ਭੁੱਖਾ, ਛੇਤੀ ਦੇ ਦਿਓ।
ਕਿਉਂ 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 ਬਈ?
ਡੈਡੀ ਨੇ ਤਾਂ ਨੇਕੀ ਦਿੱਤੀ ਨਹੀਂ ਜਵਾਨੀ ਵੇਲੇ, ਨਹੀਂ ਇਹਨੇ ਤਾਂ ਸ਼ਾਬਾਸ਼ੇ ਕਿਹਾ ਤੇ ਹੁਣ ਤਾਂ ਇਹਨੇ ਬੁਢੇਪੇ 'ਚ ਤਾਂ ਇਹਨੇ ਕੀ ਸ਼ਾਬਾਸ਼ੇ ਦੇਣੀ ਆ ਹੁਣ।
ਲੈ, ਕਿਉਂ ਕਿਉਂ ਬਈ? ਹਾਂ ਬਈ, ਹਾਂ।
ਮੈਂ ਡੈਡੀ ਕਹਿੰਦਾ
ਇਹ ਤਾਂ ਜਵਾਨੀ ਵੇਲੇ ਨਹੀਂ ਸ਼ਾਬਾਸ਼ੇ ਦਿੱਤੀ।
ਹੈ ਡੈਡੀ ਸ਼ਾਬਾਸ਼ ਨਹੀਂ ਦਿੱਤੀ ਲੈ।
ਮੈਨੂੰ ਪਤਾ ਨਹੀਂ।
ਪੈ ਜਾਂਦੀ ਆ ਤਾਂ ਬਸ ਤੂੰ ਵਿਹਲੀ ਆ, ਇਹ ਪਈ ਆ ਹੁਣ।
ਹਾਂ,
ਹਾਂ, ਬਾਅਦ ਚ ਹੱਸ ਕੇ ਦਿਖਾ ਦਿੰਦਾ ਡੈਡੀ ਲੈ ਹੈ।
ਕਿਉਂ ਹਾਂ ਬਈ, ਹਾਂ।
ਝਾੜੂ ਨਹੀਂ ਲਾਉਣਾ ਕਿਤੇ, ਪੋਚਾ ਨਹੀਂ ਲਾਉਣਾ ਕਿਤੇ, ਲੈਣੀ ਦੇਣੀ ਆ।
ਤੂੰ ਨੇ ਲਾ, ਤੂੰ ਕਾਹਤੋਂ ਨੀ ਲਾਉਂਦਾ ਗਾ? ਲਾਇਆ ਕਰ ਬਈ।
ਮੈਂ ਤਾਂ ਵਿਆਹ ਤੇ ਗਿਆ ਸੀ।
ਹਾਂ, ਲੈ, ਮੈਂ ਮਾਂ ਦਾ ਲੈ ਕੇ ਨਹੀਂ ਗਿਆ।
ਇਹ ਕੱਲ ਤਾਂ ਵਿਆਹ ਦੇਖ ਕੇ ਆਈ ਹੈ ਹਜੇ।
ਮੈਂ ਸਾਰਾ ਦਿਨ ਕਰੀ ਜਾਂਦੀ ਆ, ਜਦੋਂ ਪੈ ਜਾਂਦੀ ਹਾਂ ਮਾੜਾ ਜਿਹਾ ਉਦੋਂ ਕਹਿ ਦਿੰਦੇ ਆ ਬਸ ਪੈ ਗਈ ਹੈ, ਉਹੀ ਗੱਲ ਹੋ ਗਈ ਕਿ ਨਾ ਪੈ ਗਈ,
ਹਾਂ, ਪੈਣ ਨਹੀਂ ਦਿੰਦੇ, ਪੈਣ ਨਹੀਂ ਦਿੰਦੇ। ਗੱਲ ਤਾਂ ਆਹ ਤੈਨੂੰ ਡੈਡੀ ਨਹੀਂ ਪੈਣ ਦਿੰਦਾ।
ਪੈ ਗਈ, ਪੈ ਗਈ ਬਸ।
ਡੈਡੀ ਜਰਦਾ ਨਹੀਂ ਪਈ ਨੂੰ ਤੈਨੂੰ ਹੈ। ਹੁਣ ਐ ਵੀ ਕੁਛ ਕਰੀ ਜਾਵੇ, ਗੱਲਾਂ ਕਰੀ ਜਾਵੇ ਜਾਂ ਕੰਮ ਕਰੀ ਜਾਵੇ।
ਕੰਮ ਹੁਣ ਕੀ ਕਾਲਜਾ ਕਰ ਲਾਂ ਆਪਦਾ, ਕੰਮ ਜਿਹੜਾ ਸੀਗਾ ਕਰਤਾ।
ਫੋਨ ਨਹੀਂ ਚੱਕਿਆ ਤੂੰ ਅੱਜ ਹੈਂ ਕਿ ਡੈਡੀ ਦੀ ਵਾਰੀ ਅੱਜ?
ਨਾ ਇਹਦੇ ਕੋਲ ਹੀ ਹੋਣਾ, ਮੈਨੂੰ ਤਾਂ ਪਤਾ ਨਹੀਂ।
ਡੈਡੀ ਨੇ ਦੱਬ ਲਿਆ ਫਿਰ ਫੋਨ ਹੁਣ ਤੇਰਾ। ਫੋਨ ਤੇ ਡੈਡੀ ਦਾ ਕਬਜ਼ਾ ਹੋ ਗਿਆ ਹੁਣ।
ਹੂੰ
ਹੈਂ?
ਕਹਿੰਦੀ ਫੋਨ ਨਹੀਂ ਦਿੰਦਾ ਡੈਡੀ।
ਫੋਨ ਲੈ, ਮੈਂ ਤਾਂ ਫੋਨ ਨਹੀਂ ਕਰਦਾ।
ਹੋਰ ਲੈ, ਕਹਿੰਦੀ ਕਬਜ਼ਾ ਕਰ ਲਿਆ ਡੈਡੀ ਨੇ।
ਹਾਂ ਬਈ, ਮੈਂ ਤਾਂ ਚਲਾਉਣਾ ਹੀ ਨਹੀਂ ਆਉਂਦਾ।
ਲੈ
ਲੈ ਕਦੀ
ਹੈਂ ਮੰਮੀ, ਚਲਾਉਣਾ ਨਹੀਂ ਹੁਣ ਡੈਡੀ ਨੂੰ?
ਹੂੰ ਪਤਾ ਨਹੀਂ,
ਲੈ ਪੁੱਛ ਲਾ ਭਾਵੇਂ। ਉਹ ਚਾਰ ਜਣੀ ਬਾਹਰ ਨਹੀਂ, ਉਹ ਲਾਈ ਰੱਖਦੀ ਆ।
ਕੀ ਆ ਪੜਾਕਾ ਨਾ ਪਾ ਲਈ ਬਾਹਲਾ ਨਾ ਚਾਰਜ ਲਾਇਆ ਕਰ ਉਹਨੂੰ।
ਮੈਂ ਤਾਂ ਲਾਇਆ ਹੀ ਨਹੀਂ ਗਾ।
ਉਹ ਡੈਡੀ ਕਹਿੰਦਾ ਚਾਰਜ ਲਾਇਆ ਹੋਇਆ ਸੀ,
ਹੁਣ ਲਾਇਆ ਇਹਨੇ,
ਉਹਦਾ ਪੜਾਕਾ ਮਾਰ ਜੂ ਫੋਨ ਆ।
ਹੂੰ
ਇਹਨੇ ਲਾਇਆ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਅੱਜ ਦੇਖਿਆ ਵੀ ਨਹੀਂ ਗਾ।
ਲਾ, ਮਤਲਬ ਟਾਈਮ ਹੀ ਲੱਗਿਆ, ਉਹ ਟਾਈਮ ਹੀ ਲੱਗਾ ਨਹੀਂ।
ਰਾਤ ਦਾ ਕੱਲ੍ਹ ਸਵੇਰ ਦਾ ਹੀ ਲਾਇਆ ਇਹਦਾ,
ਹੈਂ,
ਅੱਜ ਟਾਈਮ ਮਿਲਿਆ ਨਹੀਂ, ਦੇਖਿਆ ਨਹੀਂ।
ਕਿਉਂ ਕੀ ਕਰਦੀ ਰਹੀ ਅੱਜ?
ਮੈਂ ਤਾਂ ਬਹੁਤ ਕੰਮ ਕੀਤਾ, ਮੈਂ ਪੁੱਛ
ਕੀ ਕੀਤਾ ਹੈਂ ਮੰਮੀ?
ਬੜਾ ਕੰਮ ਕੀਤਾ।
ਤੇ ਇਹ ਤਾਂ ਡੱਕਾ ਨਹੀਂ ਤੋੜਿਆ ਤੁਹਾਡਾ ਬੱਲਾ ਦਾ।
ਨਹੀਂ ਨਹੀਂ ਨਹੀਂ, ਇਹਦਾ ਸਾਗ ਤਾਂ ਲਿਆ ਜਾ।
ਹਾਂ, ਅੱਛਾ ਸਾਗ ਦੇ ਤਾਂ ਪਰਸੋਂ ਦੀ ਪਿੱਛੇ ਪਈ ਵੀ ਐ।
ਬਾਬਾ ਧਰਤਾ ਨਾ ਅੱਜ।
ਹਾਂ।
ਸਾਗ ਤਾਂ ਸਵੇਰੇ ਧਰਨਾ ਛਿੱਲਿਆ।
ਲੈ ਉਹ ਡੈਡੀ ਦਾ ਕਹਿੰਦਾ ਧਰਿਆ ਅੱਜ।
ਬੜਾ।
ਉੱਥੇ ਵੀ ਸਾਗ ਚਾੜਤਾ ਹੀ ਇਹਨਾਂ ਨੇ।
ਲੈ।
ਹੋਰ ਉੱਥੇ ਸਾਗ ਚਾੜਤਾ, ਕਦੇ ਰੋਟੀ ਨਾ ਲਾਉਣੀ ਆਵੇ ਕਿਸੇ ਨੂੰ। ਮੱਕੀ ਵਾਲੀ ਰੋਟੀ ਨਾ ਬਣੇ ਉਦੋਂ ਬਾਅਦ ਕਿਸੇ ਤੋਂ।
ਫੇਰ?
ਫੇਰ ਕੀ?
ਫਿਰ ਇਸੇ ਲਾਈਆਂ।
ਹਾਂ, ਇਹ ਮੰਮੀ ਤੋਂ ਲਵਾਈਆਂ ਫਿਰ ਇਹਦੇ ਗਲ ਪਈਆਂ।
ਓਹੋ, ਲੈ ਚੱਕ ਲਾ।
ਹਾਂ, ਅਸੀਂ ਤਾਂ ਬਾਹਰ ਗਏ ਪਏ ਸੀਗੇ।
ਕਿਉਂ ਨਾ ਤੇਰੀਆਂ ਕੁੜੀਆਂ ਹੈ ਲਾਉਣ ਲੱਗੀਆਂ
ਹੂੰ। ਹੂੰ।
ਹੈ?
ਲਿਫਾਫਿਆਂ ਤੇ ਲਾਉਂਦੀਆਂ।
ਤੇ ਦੋਹਤੀਆਂ?
ਦੋ ਤਿੰਨ ਲਿਫਾਫਿਆਂ ਤੇ ਲਾਉਂਦੀਆਂ।
ਚਲੋ ਜੀ।
ਤੂੰ ਹੱਥਾਂ ਨਾਲ ਸਿਖਾ ਕੇ ਆਉਂਦੀ ਫਿਰ ਵੀ ਐਂ ਲਾਈ ਦੀਆਂ ਹੁੰਦੀਆਂ।
ਹਾਂ ਬਈ, ਇਹ ਤਾਂ ਤੂੰ ਗਲਤ ਕੰਮ ਕੀਤਾ।
ਹੋਰ।
ਨਨੀ ਹੁਣ ਸਿਖਾ ਕੇ ਨਾ ਹੁੰਦੀ।
ਨਾ ਦੋ ਦਿਨਾਂ ਚ ਕੀ ਸਿਖਾ ਦਿੰਦੀ ਵਿਆਹ 'ਚ?
ਨਾ ਦੋ ਨਾ ਸੀ।
ਸਿੱਖ ਦਾ ਬੰਦਾ ਦਿਨ ਚ ਜਾਂਦਾ।
ਕਿਉਂ ਬਈ?
ਇੱਕ ਦਿਨ ਤਾਂ ਵਿਹਲਾ ਸੀ ਸਾਡਾ ਸਾਰਾ, ਉਹਦਣੇ ਸਾਗ
ਉਹ ਉਦਣ ਹੀ
ਲੈ ਇੱਕ ਦਿਨ ਕਿਉਂ?
ਧਰ ਲਿਆ।
ਸਾਗ ਬਣਾ ਲਿਆ ਬਸ।
ਉਹਦਣੇ ਮੱਕੀ ਦੀਆਂ ਰੋਟੀਆਂ ਲਾ ਲਈਆਂ, ਸਾਗ ਬਣਾ ਲਿਆ।
ਇਹ ਆਪਣੇ ਵੀ ਐਂ ਹੋਇਆ ਸੀ ਅੰਦਰ ਹੀ।
ਹੈਂ?
ਆਪਣੇ ਵਿਆਹ ਉਹ ਖਤਮ ਹੋਇਆ।
ਹੂੰ।
ਵਿਆਹ ਉਹਨੂੰ ਆਇਆ, ਕਹਿੰਦਾ ਚੰਗਾ ਚੱਲ ਮੱਕੀ ਦੀਆਂ ਰੋਟੀਆਂ ਲਾਓ।
ਹੂੰ।
ਲੱਗ ਗਿਆ ਮੱਕੀ ਦੀਆਂ ਰੋਟੀਆਂ ਲਾਉਣ।
ਹੂੰ।
ਪਹਿਲਾਂ ਸਾਰੀਆਂ ਖਾ ਗਏ ਸਾਰੇ ਜਣੇ।
ਹੂੰ।
ਉਹ ਰਹਿ ਗਈਆਂ ਉਹ ਜਿਵੇਂ।
ਜਿਹੜੇ ਬਣਾਉਂਦੇ ਸੀ ਉਹ ਬੰਦੇ ਰਹਿ ਗਏ। ਆਈ ਮੇਰੇ ਨਾਲ ਉੱਧਰ ਹੋਈ। ਮੈਂ ਜਿੱਦਣ ਪਨੀਰ ਬਣਾਇਆ, ਪਨੀਰ ਥੋੜਾ ਸੀ ਉਦਣ, ਉਹ ਮੈਂ ਬਣਾਉਂਦਾ ਰਹਿ ਗਿਆ, ਮੈਨੂੰ ਮਿਲਿਆ ਹੀ ਨਹੀਂ ਕੋ, ਮੈਨੂੰ ਗੰਢੇ ਹੀ ਮਿਲੇ ਬਾਅਦ ਚੋਂ।
ਹੂੰ। ਹੂੰ। ਚਲੋ ਜੀ।
ਹੋਰ।